ਜਿਹਦਾ ਕਤਲ ਕਰ ਦਿੱਤਾ ਗਿਆ ਬੜੇ ਹੀ ਗੰਦੇ ਤਰੀਕੇ ਦੇ ਨਾਲ ਕੁਕਰਮ ਕਰਨ ਤੋਂ ਬਾਅਦ। ਇਹ ਜਿਹੜਾ ਵੀ ਦੋਸ਼ੀ ਨੇ, ਇਹਨਾਂ ਸਾਰਿਆਂ ਨੂੰ ਫਾਂਸੀ ਦੀ ਸਜ਼ਾ ਦਿੱਤੀ ਜਾਵੇ ਤੇ ਫਾਸਟ ਟਰੈਕ ਕੋਰਟ ਦੇ ਵਿੱਚ ਇਸ ਕੇਸ ਨੂੰ ਲਿਜਾ ਕੇ ਜਲਦ ਤੋਂ ਜਲਦ ਇਹ ਸਜ਼ਾ ਸੁਣਾਈ ਜਾਵੇ। ਅੱਜ ਬੜੇ ਹੀ ਮਾਯੂਸ ਹੋ ਕੇ ਆਪਾਂ ਸਾਰੇ ਸ਼ਿਵ ਸੈਨਾ ਹਿੰਦੁਸਤਾਨ ਦੀ ਟੀਮ ਤੇ ਸਾਡੇ ਨਾਲ ਸਾਰੇ ਸ਼ਹਿਰ ਦਾ ਸਮਰਥਨ ਮਿਲਿਆ ਸਾਨੂੰ। ਅੱਜ ਜਿਹੜਾ ਇਹ ਸਾਡਾ ਇੱਕ ਪਿਆਰਾ ਬੱਚਾ ਥੋੜੇ ਦਿਨ ਪਹਿਲਾਂ ਬੀਤੇ ਦਿਨੀ ਹਰਵੀਰ ਰੱਬ ਨੂੰ ਪਿਆਰਾ ਹੋ ਗਿਆ, ਜਿਹਦਾ ਕਤਲ ਕਰ ਦਿੱਤਾ ਗਿਆ ਬੜੇ ਹੀ ਗੰਦੇ ਤਰੀਕੇ ਦੇ ਨਾਲ ਕੁਕਰਮ ਕਰਨ ਤੋਂ ਬਾਅਦ ਬੱਚੇ ਨੂੰ ਇੱਕ ਨੂੰ ਮਾਰ ਦਿੱਤਾ ਗਿਆ। ਅਸੀਂ ਸਰਕਾਰ ਤੋਂ ਇਹੀ ਐਲਾਨ ਕਰਦੇ ਹਾਂ, ਫੈਸਲਾ ਆਪਣਾ ਚਾਹੁੰਦੇ ਹਾਂ, ਅਪੀਲ ਕਰਦੇ ਹਾਂ ਕਿ ਜਿਹੜਾ ਵੀ ਦੋਸ਼ੀ ਨੇ, ਇਹਨਾਂ ਸਾਰਿਆਂ ਨੂੰ ਫਾਂਸੀ ਦੀ ਸਜ਼ਾ ਦਿੱਤੀ ਜਾਵੇ ਤੇ ਫਾਸਟ ਟਰੈਕ ਕੋਰਟ ਦੇ ਵਿੱਚ ਇਸ ਕੇਸ ਨੂੰ ਲਿਜਾ ਕੇ ਜਲਦ ਤੋਂ ਜਲਦ ਇਹ ਸਜ਼ਾ ਸੁਣਾਈ ਜਾਵੇ, ਤਾਂ ਕਿ ਜਿਹੜਾ ਉਹਦਾ ਪਰਿਵਾਰ ਹੈ, ਜਿਹੜਾ ਸਾਰੇ ਸ਼ਹਿਰ 'ਚ ਆਕਰੋਸ਼ ਹੈ, ਸਾਰੇ ਪੰਜਾਬ 'ਚ, ਸਾਰੇ ਹਿੰਦੁਸਤਾਨ 'ਚ ਆਕਰੋਸ਼ ਹੈ, ਇਹ ਥੋੜਾ ਠੰਡਾ ਪੈ ਸਕੇ। ਤੇ ਇਦਾਂ ਦੇ ਜਿੰਨੇ ਵੀ ਕਾਤਿਲ ਨੇ, ਦਰਿੰਦੇ, ਇਹਨਾਂ ਨੂੰ ਜੇਲ੍ਹਾਂ 'ਚ ਹੀ ਰਹਿਣ ਦਾ ਹੱਕ ਹੈ ਜਾਂ ਫਾਂਸੀ ਤੇ ਲਟਕਣ ਦਾ ਹੱਕ ਹੈ।